ਸਾਵਣ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਦ੍ਹਵੀਂ ਬੱਸ ਯਾਤਰਾ ਲੈ ਕੇ ਗਏ ਨੇ ਨੌਜਵਾਨ। ਤਾਂ ਜਾਣਕਾਰੀ ਦੇ ਦਈਏ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਚੌਦ੍ਹਵਾਂ ਨੈਣਾ ਦੇਵੀ ਦਾ ਜਿਹੜਾ ਯਾਤਰਾ ਕਰਵਾਈ ਗਈ ਹੈ। ਤਸਵੀਰਾਂ ਦੇਖ ਸਕਦੇ ਹੋ, ਤਾਂ ਜਿਹੜਾ ਸ਼ਹਿਰ ਵਾਸੀਆਂ ਦਾ ਭਰਵਾਂ ਸਹਿਯੋਗ ਮਿਲਿਆ। ਤਾਂ ਜਾਣਕਾਰੀ ਦੇ ਦਈਏ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਨੈਣਾ ਦੇਵੀ ਲੈ ਕੇ ਗਏ ਨੇ ਤੇ ਹੋਰ ਵੀ ਤੀਰਥ ਸਥਾਨਾਂ ਤੇ ਜਿਹੜਾ ਸ਼ਹਿਰ ਵਾਸੀਆਂ ਨੂੰ ਦਰਸ਼ਨ ਕਰਵਾਏ ਜਾਂਦੇ ਨੇ। ਤਾਂ ਜਾਣਕਾਰੀ ਦੇ ਦਈਏ ਕਿ ਲੋਕਾਂ ਨੂੰ ਹਰ ਇੱਕ ਤੀਰਥ ਅਸਥਾਨ ਤੇ ਦਰਸ਼ਨ ਕਰਵਾਉਣ ਲਈ ਇਹਨਾਂ ਕੁਝ ਮੈਂਬਰਾਂ ਦਾ ਅਹਿਮ ਯੋਗਦਾਨ ਹੈ। ਤਾਂ ਜਾਣਕਾਰੀ ਦੇ ਦਈਏ, ਸੰਜੀਵ ਕੁਮਾਰ, ਲੱਕੀ ਗੋਇਲ, ਦੀਪਕ ਗਰਗ, ਰੇਨੂ ਗਰਗ, ਡਿੰਪੀ ਗੋਇਲ, ਸੁਮਨ ਗਰਗ ਤੇ ਰੇਖਾ ਗਰਗ ਦੇ ਇਸ ਉਪਰਾਲੇ ਸਦਕਾ ਹਰ ਸਾਲ ਵੱਖ-ਵੱਖ ਥਾਵਾਂ ਤੇ ਜਿਹੜਾ ਲਿਜਾਇਆ ਜਾਂਦਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਸ਼ਰਧਾਲੂਆਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਖੁਸ਼ੀ ਦੇਖੀ ਜਾ ਰਹੀ ਹੈ ਤੇ ਮਾਤਾ ਰਾਣੀ ਦੇ ਕੀਰਤਨ ਦਾ ਆਨੰਦ ਮਾਣਦੇ ਹੋਏ ਇਸ ਯਾਤਰਾ ਨੂੰ ਸਫਲਤਾਪੂਰਵਕ ਵੀ ਜਿਹੜਾ ਬਣਾਇਆ। ਤਸਵੀਰਾਂ ਦੇਖ ਸਕਦੇ ਹੋ, ਤਾਂ ਜਾਣਕਾਰੀ ਵੀ ਦਿੱਤੀ ਗਈ ਕਿ ਹਰ ਸਾਲ ਅਸੀਂ ਲੈ ਕੇ ਜਾਂਦੇ ਹਾਂ ਵੱਖ-ਵੱਖ ਥਾਵਾਂ ਤੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਹੁਤ ਅਜਿਹੇ ਜਿਹੜੇ ਪ੍ਰੋਗਰਾਮ ਨੇ ਤਾਂ ਜਿਹੜੇ ਕੀਤੇ ਜਾਣਗੇ, ਤਾਂ ਵੱਖ-ਵੱਖ ਥਾਵਾਂ ਤੇ ਲਿਜਾਇਆ ਜਾਵੇਗਾ। ਤਾਂ ਹਾਲਾਂਕਿ ਪਾਤੜਾਂ ਦੇ ਵਿੱਚ ਵੀ ਜਿਹੜਾ ਲੈ ਕੇ ਜਾ ਰਹੇ ਨੇ। ਜੇਕਰ ਤੁਸੀਂ ਵੀ ਇਸ ਤਰ੍ਹਾਂ ਜਾਣਾ ਚਾਹੁੰਦੇ ਹੋ ਤਾਂ ਇੱਕ ਵਾਰ ਇਹ ਵੀਡੀਓ ਨੂੰ ਜ਼ਰੂਰ ਦੇਖੋ। ਨਾਮ ਹੈ ਜੀ?
ਮੇਰਾ ਨਾਮ ਡਿੰਪੀ ਗੋਇਲ।
ਅ, ਠੀਕ ਹੈ ਡਿੰਪੀ ਜੀ, ਅੱਜ ਜਿਹੜੀ ਯਾਤਰਾ ਗਈ ਹੈ ਕਿੱਥੇ ਗਈ ਹੈ ਤੇ ਕਿੰਨਵੀਂ ਯਾਤਰਾ ਸੀ?
ਅੱਜ ਸਾਡੀ ਬੱਸ ਹੈ ਜਿਹੜੀ ਨੈਣਾ ਦੇਵੀ ਗਈ ਸੀ ਤੇ ਸਾਡੀ ਇਹ ਚੌਦ੍ਹਵੀਂ ਯਾਤਰਾ ਹੈ। ਇਸ ਦੇ ਵਿੱਚ ਸਾਰੇ ਸ਼ਹਿਰ ਨੇ ਸਾਡਾ ਬਹੁਤ ਸਾਥ ਦਿੱਤਾ। ਬਹੁਤ ਖੁਸ਼ੀ-ਖੁਸ਼ੀ ਅਸੀਂ ਯਾਤਰਾ ਤੇ ਗਏ ਤੇ ਬਹੁਤ ਵਧੀਆ ਲੱਗਿਆ ਸਾਨੂੰ। ਅਸੀਂ ਸਵੇਰੇ ਮਤਲਬ ਪੰਜ ਵਜੇ ਚੱਲੇ ਇੱਥੋਂ ਤੇ ਨੌ ਵਜੇ ਅਸੀਂ ਪਹੁੰਚ ਗਏ।
ਹੂੰ ਹੂੰ
ਉੱਥੇ ਜਾ ਕੇ ਸਾਡੇ ਬਹੁਤ ਵਧੀਆ ਦਰਸ਼ਨ ਹੋਏ, ਖੁੱਲ੍ਹੇ ਦਰਸ਼ਨ ਹੋਏ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਹਰ ਸਾਲ ਮਾਤਾ ਸਾਨੂੰ ਬੁਲਾਉਂਦੀ ਰਹੇ ਤੇ ਅਸੀਂ ਜਾਂਦੇ ਰਹੀਏ।
ਹਾਂ। ਅ, ਤਾਂ ਸ਼ਹਿਰ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਸ਼ਹਿਰ ਵਾਸੀਆਂ ਦਾ ਪੂਰਾ ਯੋਗਦਾਨ ਰਿਹਾ ਇਹਦੇ ਵਿੱਚ ਤੇ ਸਾਰੇ ਚਾਹੁੰਦੇ ਸੀ ਕਿ ਅਸੀਂ ਵੀ ਜਾਈਏ, ਪਰ ਸਾਡੇ ਕੋਲ ਜਿਹੜੀਆਂ ਟਿਕਟਾਂ ਨੇ ਉਹ ਲਿਮਟਿਡ ਰਹਿ ਜਾਂਦੀਆਂ ਨੇ, ਪਰ ਜਿਹੜੀ ਮਤਲਬ ਆਬਾਦੀ ਹੈ ਉਹਦੇ ਅਕੋਰਡਿੰਗ ਅਸੀਂ ਹੋਰ ਵੀ ਜ਼ਿਆਦਾ ਜਾ ਸਕਦੇ ਹਾਂ, ਲੈ ਕੇ ਜਾ ਸਕਦੇ ਹਾਂ। ਇਸ ਕਰਕੇ ਸ਼ਹਿਰ ਵਾਸੀਆਂ ਦਾ ਪੂਰਾ ਯੋਗਦਾਨ ਰਿਹਾ।
ਠੀਕ ਹੈ,
ਇਹ ਯਾਤਰਾ ਸਾਡੀ ਚੌਦ੍ਹਵੀਂ ਯਾਤਰਾ ਹੈ ਜੀ। ਅਸੀਂ ਨੈਣਾ ਦੇਵੀ ਮਾਤਾ ਮੰਦਿਰ 'ਚ ਗਏ ਸੀਗੇ, ਪਹਿਲੇ ਨਰਾਤਾ ਸੀਗਾ ਅੱਜ।
ਠੀਕ ਹੈ ਜੀ, ਠੀਕ ਹੈ ਜੀ। ਅ, ਤੇ ਕ- ਕਿੰਨਵੀਂ ਯਾਤਰਾ ਸੀ ਇਹ?
ਸਾਡੀ ਚੌਦ੍ਹਵੀਂ ਯਾਤਰਾ ਸੀ ਜੀ ਇਹ।
ਠੀਕ ਹੈ, ਇਹ ਹਰ ਸਾਲ ਦੀ ਤਰ੍ਹਾਂ ਫਿਰ ਅ, ਲੈ ਕੇ ਜਾਂਦੇ ਹੋ?
ਹਾਂਜੀ, ਇੱਕ ਮਹੀਨਾ ਛੱਡ ਕੇ, ਦੋ ਮਹੀਨੇ ਬਾਅਦ ਜਾਂਦੇ ਨੇ, ਇੱਕ ਮਹੀਨਾ ਵਿਚਾਲੇ ਛੱਡ ਕੇ ਨਾ ਅਗਲੇ ਮਹੀਨੇ ਫਿਰ ਜਾਵਾਂਗੇ।
ਠੀਕ ਹੈ ਜੀ। ਤਾਂ ਸ਼ਹਿਰ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਸ਼ਹਿਰ ਸ਼ਹਿਰ ਵਾਸੀਆਂ ਦੇ ਸ- ਸੰਯੋਗ ਨਾਲ ਹੀ ਚੱਲਦੀ ਜੀ ਬਸ ਇਹ ਸਾਰਾ ਉਹਨਾਂ ਦੀ ਸੰਯੋਗ ਨਾਲ ਚੱਲਦਾ।
ਠੀਕ ਹੈ ਜੀ, ਠੀਕ ਹੈ। ਤਾਂ ਇਕੱਲਾ ਨੈਣਾ ਦੇਵੀ ਜਾਂ ਫਿਰ ਹੋਰ ਵੀ ਜਿਹੜੇ ਤੀਰਥ ਸਥਾਨ?
ਹੋਰ ਵੀ ਜਾਂਦੇ ਜੀ, ਖਾਟੂ ਸ਼ਾਮ ਸਾਲਾਸਰ ਵੀ ਜਾਵਨ ਜਾਂਦੇ ਜੀ।
ਠੀਕ ਹੈ ਜੀ,
ਹਰ ਥਾਂ 'ਤੇ ਮਤਲਬ ਕਿ ਹਰ ਜਗ੍ਹਾ 'ਤੇ ਲੈ ਕੇ ਜਾਂਦੇ ਹਾਂ, ਜਿਵੇਂ ਨੈਣਾ ਦੇਵੀ, ਚਮੁੰਡਾ ਦੇਵੀ, ਜਵਾਲਾ ਜੀ ਵੀ ਗਏ ਸੀਗੇ ਅਸੀਂ ਅਤੇ ਖਾਟੂ ਸ਼ਾਮ ਸਾਲਾਸਰ ਵੀ ਜਾ ਕੇ ਆਏ ਹਾਂ ਅਸੀਂ।
ਠੀਕ ਹੈ ਜੀ,
ਹਰ ਸਾਲ ਸਾਡੀ ਇੱਕ ਯਾਤਰਾ ਵੱਡੀ ਹੁੰਦੀ ਹੈ ਅਤੇ ਛੋਟੀਆਂ ਯਾਤਰਾ ਸਾਡੀ ਜਿਵੇਂ ਖਾਟੂ ਸ਼ਾਮ ਪਾਤੜਾਂ ਵੀ ਜਾਂਦੇ ਹਾਂ ਅਸੀਂ।
ਠੀਕ ਹੈ ਜੀ,
ਉੱਥੇ ਵੀ ਯਾਤਰਾ ਲੈ ਕੇ ਚੱਲਦੇ ਹਾਂ ਅਸੀਂ ਆਪਣੇ ਨਾਲ। ਸਾਡੀ ਕਮੇਟੀ ਬਣੀ ਹੋਈ ਆ, ਸਾਡੀ ਕਮੇਟੀ ਦੇ ਮੈਂਬਰ ਨੇ।
ਹੂੰ, ਠੀਕ ਹੈ ਜੀ। ਅ, ਤਾਂ ਆਉਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਜਿਹੜੀ ਯਾਤਰਾ ਦੀ ਤਿਆਰੀ ਜਿਹੜੀ ਸ਼ੁਰੂ ਹੋ ਚੁੱਕੀ ਹੈ?
ਹਾਂਜੀ। ਅੱਗੇ ਆਉਣ ਵਾਲੇ ਸਮੇਂ 'ਚ ਹੀ ਪੰਜ ਤਰੀਕ ਨੂੰ ਸਾਡੀ ਪਾਤੜਾਂ ਬੱਸ ਜਾ ਰਹੀ ਹੈ ਜੀ, ਖਾਟੂ ਸ਼ਾਮ ਮੰਦਿਰ, ਅਤੇ ਉਸ ਤੋਂ ਬਾਅਦ ਅਸੀਂ ਜੱਸ ਵਾਲਾ ਸਰਜ ਬਾਲਾ ਜੀ ਜਾ ਰਹੇ ਹਾਂ ਦਸੰਬਰ ਦੇ ਵਿੱਚ ਜੀ।
ਠੀਕ ਹੈ। ਤਾਂ ਹੂੰ ਤਾਂ ਜੇਕਰ ਕਿਸੇ ਨੇ ਜਾਣਾ ਹੋਵੇ ਤਾਂ ਕਿਸ ਤਰ੍ਹਾਂ ਜਿਹੜਾ ਸੰਪਰਕ ਕਰ ਸਕਦਾ ਤੁਹਾਡੇ ਨਾਲ?
ਸੰਪਰਕ ਸਾਡੇ ਨਾਲ ਕਰ ਸਕਦੇ ਜੀ, ਮੇਰਾ ਨੰਬਰ ਨੋਟ ਕਰ ਲਓ, ਸਤਾਨਵੇਂ ਅੱਠ ਸੌ ਸੱਤ ਚੁਤਾਲੀ ਚਾਰ ਸੌ ਤੇਈ।